ਮੈਂ ਮਨਜੀਤ ਗੌਰ ਸੁਬੇਦਾਰ ਨਿਰਮਲ ਸਿੰਘ ਸ਼ਹੀਦ ਦੀ ਪਤਨੀ ਕਮੋਸ਼ੀਦੂ ਜੀ 1999 ਦੇ ਵਿੱਚ ਸ਼ਹੀਦ ਹੋਏ ਨਾ ਉਸ ਤੋਂ ਲੈ ਕੇ ਮਤਲਬ ਕਿ ਅਸੀਂ ਕਾਫੀ ਟਾਈਮ ਗੇਟ ਦੇ ਬਾਰੇ ਕਹਿੰਦੇ ਰਿਹਾ ਤੇ ਉਹ ਮਤਲਬ 25 ਸਾਲ ਬਾਅਦ ਜਾ ਕੇ ਸਾਡਾ ਜਿਹੜਾ ਉਹ ਗੇਟ ਡੀਸੀ ਸਾਹਿਬ ਤੋਂ ਗਏ ਡੀਸੀ ਸਾਹਿਬ ਨੇ ਮਤਲਬ ਕਿ ਉਹ ਮਨਜ਼ੂਰ ਕੀਤਾ ਪਰ ਠੀਕ ਹੈ ਤੁਹਾਨੂੰ ਜਿਹੜਾ ਗੇਟ ਹੈ ਤੁਹਾਡਾ ਬਣੇਗਾ ਤੇ ਮਤਲਬ ਸਰਕਾਰ ਨੇ ਸਾਨੂੰ 10 10 ਲੱਖ ਰੁਪਏ ਆ ਜਿਹੜਾ ਉਹ ਮਤਲਬ ਕਿ ਮਨਜ਼ੂਰ ਕੀਤਾ ਉਸ ਟਾਈਮ ਤੇ ਮਤਲਬ ਹੈ ਕਿ ਮੰਨ ਗਏ ਵੀ ਹਾਂ ਜਿਹੜਾ ਗੇਟ ਆ ਉਹ ਰੋਡ ਤੇ ਬਣੇਗਾ ਤੇ ਇਹ ਉਹ ਨਵਾਂ ਉਸ ਤੋਂ ਬਾਅਦ ਚੋਣ ਜਾਬਤ ਤੋਂ ਬਾਅਦ ਇਹ ਸਰਪੰਚ ਜਿਹੜੇ ਨਵਾਂ ਬਣਿਆ ਇਹਨਾਂ ਨੂੰ ਕਿਹਾ ਕਿ ਜਿਹੜਾ ਗੇਟ ਆ ਉਹ ਰੋਡ ਤੇ ਬਣਨਾ ਚਾਹੀਦਾ ਤੇ ਇਹਨਾਂ ਨੇ ਸਾਡੀ ਮਤਲਬ ਹੈ ਕਿ ਨਹੀਂ ਮੰਨੀ ਹੈਗੀ ਇਹਨਾਂ ਨੇ ਜਾ ਕੇ ਤੇ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਇਹਨਾਂ ਗੇਟ ਜਿਹੜਾ ਉਹ ਗਲੀ ਦੇ ਵਿੱਚ ਪਿੰਡ ਦੀ ਗਲੀ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ ਤੇ ਆਹ ਦੀ ਮਤਲਬ ਇਹਨਾਂ ਇਹੋ ਹੀ ਗੱਲ ਆ ਕਿ ਜਿਹੜਾ ਗੇਟ ਆ ਉਹ ਮੇਨ ਰੋਡ ਤੇ ਬਣਨਾ ਚਾਹੀਦਾ ਸਾਨੂੰ ਵੀਡੀਓ ਸਾਹਿਬ ਨੇ ਉੱਥੇ ਬੁਲਾਇਆ ਸੀਗਾ ਕਿ ਮੈਂ ਉੱਥੇ ਪਹੁੰਚ ਰਿਹਾ ਤੇ ਤੁਸੀਂ ਵੀ ਉੱਥੇ ਆਓ ਮਤਲਬ ਹੈ ਤੇ ਜਦੋਂ ਤੱਕ ਅਸੀਂ ਗਏ ਆ ਉਦੋਂ ਤੱਕ ਵੀਡੀਓ ਸਾਹਿਬ ਜਿਹੜੇ ਹੀ ਉਥੋਂ ਵਾਪਸ ਆ ਗਏ ਨੇ ਤੇ ਬੱਚਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਆ ਕਿ ਤੁਸੀਂ ਮਤਲਬ ਕਿ ਸਾਰੇ ਵਾਪਸ ਚਲੋ ਉਹਨਾਂ ਕਹਿ ਗਿਆ ਅਸੀਂ ਵਾਪਸ ਨਹੀਂ ਜਾਣਾ ਉੱਥੇ ਦੇ ਪਗਲ ਲੱਣ ਤਾਂ ਕਿ ਹੋਣ ਰਿਹਾ ਜੋ ਤੱਕ ਸਾਡੇ ਬੱਚੇ ਪਹੁੰਚੇ ਆ ਤੇ ਬੱਚਿਆਂ ਨੇ ਜਾਂਦੇ ਉਹਨਾਂ ਨੇ ਧੱਕਾਸ਼ਾਈ ਕਰਨੀ ਸ਼ੁਰੂ ਕਰ ਦਿੱਤੀ ਤੁਸੀਂ ਕੌਣ ਹੋ ਦਿਓ ਮਤਲਬ ਰੁਕਣ ਵਾਲੇ ਭਈ ਅਸੀਂ ਗੇਟ ਬਣਾਣੇ ਬਣਾ ਰਹੇ ਅਸੀਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈ ਆ ਅਸੀਂ ਗੇਟ ਬਣਨਾ ਹੀ ਬਣਨਾ ਜੇਕਰ ਬਤਲਾ ਕਿ ਇਹ ਗੇਟ ਹੈ ਜੇ ਉਹ ਨਹੀਂ ਮੇਰੇ ਕਹ ਤੇ ਨਹੀਂ ਉਹ ਕਰ ਸਕਦੇ ਸਰਕਾਰ ਨਹੀਂ ਕਰਦੀ ਤੇ ਮੈਂ ਜਿਹੜਾ ਵੀਰ ਚੱਕਰ ਹੈ ਉਹ ਸਰਕਾਰ ਨੂੰ ਵਾਪਸ ਕਰਨਾ ਚਾਹੁੰਦਾ। ਜਦੋਂ ਜਦੋਂ ਮੇਰੀ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ ਹੈਗੀ ਜੋ ਮੈਂ ਕਹਿੰਦੀ ਨਹੀਂ ਉਹਨਾਂ ਨੇ ਕੀਤਾ ਤੇ ਫਿਰ ਮੇਰਾ ਉਹ ਕੋਈ ਮਤਲਬ ਨਹੀਂ ਬੰਦਾ ਕਿ ਉਹਨਾਂ ਨੂੰ ਵੀਰ ਚੱਕਰ ਦਾ ਹਾਂ ਸ਼ੀਤਾਂ ਦਾ ਜਿਹੜਾ ਅਪਮਾਨ ਕੀਤਾ ਜਾ ਸਰਪੰਚ ਸਰਪੰਚ ਹੀ ਕਰਦਾ ਪਿਆ ਜੋ ਵੀਡੀਓ ਤੇ ਸਰਪੰਚ ਦੋਨੋਂ ਇਹ ਕਰਦੇ ਤੇ ਗੱਲ ਦੀ ਜੀ ਤੁਹਾਨੂੰ ਖਾਤਾ ਉਸੇ ਬੜੇਗਾ ਹਾਂ ਜੀ ਜੀ ਇਸੇ ਸਾਹਨੇ ਕਿਹਾ ਕਿ ਉੱਥੇ ਬਣੇਗਾ ਅਰ ਮੇਰਾ ਨਾਮ ਗੋਪਾਲ ਸਿੰਘ ਮੈਂ ਪਿੰਡ ਛੀਨਾਪੀਰ ਦਾ ਸਰਪੰਚਾਂ ਇਹ ਮਸਲਾ ਸਰ ਕੋਈ ਨਹੀਂ ਹੈਗਾ ਮਸਲਾ ਪਰਿਵਾਰ ਨੇ ਬਣਾਇਆ ਹੋਇਆ ਸਾਨੂੰ ਨਾ ਗਵਰਨਮੈਂਟ ਲੋਕ 10 ਲੱਖ ਦੀ ਗ੍ਰਾਂਟ ਇਸ਼ੂ ਹੋਈ ਆ ਉਹ ਗ੍ਰਾਂਟ ਜਿਹੜੀ ਸਾਡੇ ਕਾਰਗਲ ਸ਼ੀਰ ਸੂਬੇ ਦਾ ਨਿੰਮਲ ਸਿੰਘ ਦੇ ਘੇੜ ਵਾਸਤੇ ਆ ਤੇ ਗੇਟ ਸਬੰਧੀ ਗ੍ਰਾਂਟ ਮਿਲੀ ਆ ਤੇ ਅਸੀਂ ਗ੍ਰਾਂਟ ਦਾ ਜਿਹੜੇ ਸਾਨੂੰ ਸਰਕਾਰੀ ਪ੍ਰਸ਼ਾਸਨ ਹੁਕਮਾ ਲੋ ਡੀਸੀ ਸਾਹਿਬ ਵੱਲੋਂ ਆਰ ਡੀਸੀ ਸਾਹਿਬ ਨੇ ਹਸਾਇਨ ਕੀਤੇ ਏ ਡੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ ਆ ਤੇ ਉਹ ਕੰਦੀ ਪੰਚਾਇਤ ਜਿੱਥੇ ਚਾਹੇਗੀ ਉਹਦਾ ਕੰਮ ਕਰਾਏਗੀ ਅਸੀਂ ਮੈਂਕ ਮੇਰੇ ਸਰਕਾਰੀ ਹੁਕਮਾ ਦੇ ਪਾਲਣਾ ਕਰਦੇ ਹੋਏ ਅਸੀਂ ਕੰਮ ਸ਼ੁਰੂ ਕੀਤਾ ਤੇ ਜਿਹੜਾ ਸ਼ਹੀਦ ਦਾ ਪਰਿਵਾਰ ਆ ਉਹ ਕਹਿੰਦੇ ਕਿ ਸਾਨੂੰ ਬਿਨਾ ਪੁੱਛੇ ਕੰਮ ਸ਼ੁਰੂ ਕੀਤਾ ਪੰਚਾਇਤ ਨੇ ਇਸ ਤੋਂ ਇਲਾਵਾ ਕੀ ਅਸੀਂ ਮੈਂ ਆਪਣੇ ਮੌਜੂਦਾ ਦੋ ਮੈਂਬਰ ਹਰਦੇਵ ਸਿੰਘ ਤੇ ਨਾਲ ਆਪਣਾ ਲਖਵਿੰਦਰ ਕੁਮਾਰ ਜਿਹੜਾ ਐਸ்சி ਮੈਂਬਰ ਆ ਇਹਨਾਂ ਨੂੰ ਭੇਜਿਆ ਹੀ ਪਰਿਵਾਰ ਕੋਲ ਉਹਨਾਂ ਦੀ ਧਰਮ ਪਤਨੀ ਨਿਰਮਲ ਸਿੰਘ ਜੀ ਜਾਂ ਮਨਜੀਤ ਕੌਰ ਜੀ ਮਾਤਾ ਜੀ ਆਡੇ ਸਤਿਕਾਰਯੋਗ ਨੇ ਉਹਨਾਂ ਨੂੰ ਇਹੀ ਕਿਹਾ ਕਿ ਜੁੜਾ ਹੈ ਉਹ ਘਟਨ ਕਰਦੇ ਪਿਆ ਕਿ ਤੁਸੀਂ ਉੱਥੇ ਪਹੁੰਚੋ ਔਰ ਬਿਨਾ ਗੱਲ ਤੋਂ ਨਾ ਮੈਂਬਰਾਂ ਦੀ ਵੀ ਗੱਲ ਪਏ ਉਹਨਾਂ ਮੇਰੇ ਨਾਲ 4 ਮਿੰਟ ਕੁਝ ਗੱਲ ਕੀਤੀ ਫੋਨ ਤੇ ਉਹਨਾਂ ਮੇਰੇ ਨਾਲ ਬੜੀ ਗਲਤ ਲੈਂਗੁਏਜ ਵਿੱਚ ਗੱਲ ਕੀਤੀ ਗਾਲਾਂ ਵੀ ਕੱਢੀਆਂ ਨੇ ਅਹੀਂ ਉਹਨਾਂ ਨੂੰ ਫਿਰ ਵੀ ਕੁਝ ਨਹੀਂ ਕਿਹਾ ਅਹੀਂ ਕਿਹਾ ਕਿ ਤੁਹਾਡੇ ਅਹੀਂ ਵੇਟ ਕਰਦੇ 11:30 ਵਜੇ ਤੱਕ ਆਓ ਤੁਹਾਡੇ ਕੋਈ ਅਹੀਂ ਘਟਨ ਕਰਾਵਾਂਗੇ ਇਹ ਤੋਂ ਇਲਾਵਾ ਉਹ ਨਹੀਂ ਆਏ ਫੇਰ ਨਾ ਹੀ ਗੇਟ ਦਾ ਕੰਮ ਸ਼ੁਰੂ ਕੀਤਾ ਤੇ ਵੀਡੀਓ ਸਾਹਿਬ ਕੋਲ ਉਹਨਾਂ ਨੇ ਜਾ ਕੇ ਨਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਵੀਡੀਓ ਸਾਹਿਬ ਦੇ ਕਹਿੰਦੇ ਸੀ ਇੱਕ ਦਿਨ ਵਾਸਤੇ ਕੰਮ ਬੰਦ ਕਰਤਾ ਬੰਦ ਕਰਨ ਤੋਂ ਬਾਅਦ ਜਦੋਂ ਵੀਡੀਓ ਸਾਹਿਬ ਨੇ ਮੌਕਾ ਵੇਖਣਾ ਹੀ ਉਹਨਾਂ ਨੂੰ ਟਾਈਮ ਦਿੱਤਾ ਮੈਨੂੰ ਨਹੀਂ ਪਤਾ ਕਿਹੜਾ ਜਥੇਬੰਦੀ ਦਾ ਪ੍ਰਧਾਨ ਸੀ ਉਹ ਆਏ ਵੀਡੀਓ ਸਾਹਿਬ ਮੌਕੇ ਤੇ ਹਾਜ਼ਰੀ ਸਾਰਾ ਨਗਰ ਪੰਚਾਇਤ ਆਡੀ ਉੱਤੇ ਹੀ ਆਂਦਿਆ ਜਿਹੜੇ ਉਹ ਕਿਸਾਨ ਜਥੇਬੰਦੀ ਮੇਰੇ ਸਾਹਮਣੇ ਐਕਸ ਮੈਂ ਨਹੀਂ ਕੋਈ ਵੀ ਹੈ ਮੈਂ ਨਾਂ ਨਹੀਂ ਜਾਣਦਾ ਉਹਨਾਂ ਦਾ ਆਂਦਿਆ ਪੂਰੇ ਪਿੰਡ ਨੂੰ ਗਾਲਾਂ ਕੱਢਣ ਲੱਗ ਪਏ ਖਾਸ ਕਰਕੇ ਉਹ ਨਹੀਂ ਮੈਨੂੰ ਸਰਪੰਚ ਨੂੰ ਗਾਲ ਕੱਢੀ ਜਿਹਨੂੰ ਪਬਲਿਕਾ ਦੀ ਜਿੱਦਾਂ ਇੱਦਾਂ ਇਕੱਠੇ ਹੋ ਕੇ ਭੜਕ ਗਏ ਕਿ ਤੂੰ ਕੋਣੋਂ ਨਾ ਗਾਲਾਂ ਕੱਢਣ ਵਾਲਾ ਔਰ ਕਹਿੰਦਾ ਹੀ ਕਿ ਮੇਨ ਰੋਡ ਤੇ ਗੇਟ ਬੰਨਣਾ ਚਾਹੀਦਾ ਮੇਨ ਰੋਡ ਤੇ ਗੇਟ ਬੰਨਦਾ ਕਾਰਨ ਹੀ ਕਿ ਅੱਜ ਤੋਂ 6 ਮਹੀਨੇ ਤੱਕ ਨਹੀਂ ਬੰਨ ਸਕਿਆ ਉਹਦਾ ਇਹ ਕਾਰਨ ਹੈ ਕਿ ਇੱਕ ਤਾਂ ਟ੍ਰੈਫਿਕ ਦੂਜੇ ਨੰਬਰ ਤੇ ਮੇਨ ਰੋਡ ਦੇ ਉੱਤੇ ਤਾਰਾਂ ਚੱਲਦੀਆਂ ਪਈਆਂ ਨੇ ਜਿਹੜੀਆਂ 24 ਘੰਟੇ ਦੇ ਦੂਜੀਆਂ ਤਾਰਾਂ ਨੇ ਇਹਦੇ ਕਰਕੇ ਗੇਟ ਉੱਥੇ ਨਹੀਂ ਬੰਨ ਸਕਦਾ ਉਹ ਸ਼ੀਦ ਸਾਡੇ ਪੂਰੇ ਦੇਸ਼ ਵਾਸਤੇ ਆ ਇਹ ਨਹੀਂ ਚਾਹੁੰਦੇ ਕਿ ਉਹ ਵੀਰ ਚੱਕਰ ਵਾਪਸ ਕਰਨ ਫੇਰ ਵੀ ਅਸੀਂ ਉਹਨਾਂ ਦਾ ਸਨਮਾਨ ਕਰਨਿਆਂ ਜਿਹੜਾ ਕੰਮ ਚੱਲਦਾ ਪਿਆ ਉਹਨਾਂ ਨੂੰ ਗ ਕਿਉਂਕਿ ਉਹਨਾਂ ਦੀ ਮੇਨ ਗੱਲ ਹੈ ਜਿੱਦਾਂ ਅਸੀਂ ਗੇਟ ਸ਼ੁਰੂ ਕਰਦੇ ਪਏ ਆ ਇੱਧਰ ਉਹਨਾਂ ਦੀ ਸਮਾਧ ਆ ਸਾਰਿਆਂ ਨੂੰ ਪੁੱਛ ਕੇ ਵੇਖੋ ਸੰਸਕਾਰ ਉੱਥੇ ਹੋਇਆ ਉਹਨਾਂ ਦਾ ਵੀਰ ਚੱਕਰ ਵਾਪਸ ਕਰਨਾ ਉਹਨਾਂ ਦਾ ਨਿੱਜੀ 1 ਮਿੰਟ ਵੀਰ ਚੱਕਰ ਵਾਪਸ ਕਰਨਾ ਅਸੀਂ ਉਹਨਾਂ ਵਾਸਤੇ ਨਹੀਂ ਬੋਲ ਸਕਦੇ ਫੇਰ ਵੀ ਅਸੀਂ ਇੰਨੀ ਗੱਲ ਕਹਿੰਨੇ ਆ ਕਿ ਅਸੀਂ ਗਲਤ ਕੰਮ ਨਹੀਂ ਕਰਦੇ ਪਏ ਜਦੋਂ ਨਗਰ ਪੂਰਾ ਨਾਲ ਆ ਪੰਚਾਇਤ ਪੂਰੀ ਨਾਲ ਆ ਤੇ ਫੇਰ ਉਹਨਾਂ ਨੂੰ ਕੰਮ ਦੇ ਵਿੱਚ ਨਾਲ ਹੋ ਕੇ ਕਰਵਾਉਣਾ ਚਾਹੀਦਾ ਜਿੱਥੇ ਅਸੀਂ ਗਲਤੀ ਕਰਨੇ ਜੇ ਉਹਨਾਂ ਦੇ ਕੈਂ ਤੋਂ ਬਾਹਰ ਜਾਣੇ ਫੇਰ ਆ ਨੁਕਾਨ ਉਹਦਾ ਵਿਵਾਦ ਇਦਾਂ ਵਾ ਜੀ ਉਹ ਪੰਚਾਇਤ ਜਿਹੜੀ ਉਹਨੇ ਕੰਮ ਇਸ ਜ ਪਰਿਵਾਰ ਜਿਹੜਾ ਵਾ ਉਹ ਦੇ ਬੱਚੇ ਤੇ ਬਾਹਰ ਨੇ ਉਹ ਦੀ ਮਿਸਹਨ ਨੇ ਕੋਈ ਸਰਪ੍ਰੀਖ ਦੀ ਦੀ ਸੀ ਸਾਹ ਨੂੰ ਤੇ ਉਹ ਦੀ ਸੀ ਸਾਹ ਨੇ ਐਸਟੈਂਡ ਸਾਊਂਡ ਮਾਰ ਕਰ ਦਿੱਤੀ ਆ ਤੇ ਅਸਲੀਨ ਸਾਹ ਨੇ ਇੱਕ ਕਮੇਟੀ ਬਣਾਈ ਆ ਹੁਣ ਉਹਦੇ ਦੋ ਤਿੰਨ ਦਿਨ ਦੇ ਵਿੱਚ ਰਿਪੋਰਟ ਜਗੀਆਂ ਇਹ ਲੋ ਦਾ ਜਿਹੜਾ ਮਸਲਾ ਹੋਇਆ ਇਹਦਾ ਜਿਹੜਾ ਪੰਚਾਇਤ ਕਿਹਦੀ ਬਣਾਈ ਆ ਵੀ ਗੜ ਤੇ ਆਪਣਾ ਇਹ ਕਿਤੇ ਜਿਹੜੇ ਪਰਿਵਾਰ ਵਿੱਚ ਪਰਿਵਾਰ ਵਾਲੇ ਜਿਹੜੇ ਆ ਜਿਹੜਾ ਉੱਥੇ ਉਹ ਮੇਨ ਪਿੰਡ ਦੀ ਫਿਰਨੀ ਆ ਪਿੰਡ ਦੇ ਅੰਦਰ ਨੂੰ ਫਿਰਨੀ ਜਾਂਦੀ ਆ ਉੱਥੇ ਬਣਾ ਰਹੀ ਆ ਇਹ ਰਸੀਦ ਪਰਿਵਾਰ ਆ ਇਹ ਕਹਿੰਦੇ ਆ ਵੀ ਜਿਹੜਾ ਰੋਡ ਜਾਂਦਾ ਵਾ ਉਹਦੇ ਉੱਪਰ ਬਣਨਾ ਚਾਹੀਦਾ ਵਾ ਮਤਲਬ ਹੈ ਇੱਕ ਪਿੱਲਰ ਜਿਹੜਾ ਵਾ ਉਹ ਰੋਡ ਦੇ ਦੂਜੇ ਪਾਸੇ ਹੋਣਾ ਚਾਹੀਦਾ ਆਰ ਪਾਰ ਰੋਡ ਤੇ ਕਰਨਾ ਚਾਹੀਦਾ ਪਰ ਉਹਦੇ ਤੇ 11 ਕੇਵੀ ਦੀ ਤਾਰਾਂ ਜਾਂਦੀਆਂ ਵਾ ਮੈਂ ਮੌਕਾ ਵੇਖਾਂ ਫਿਰ ਕਮੇਟੀ ਬਣਾਈਏ ਜੋ ਉਹ ਕਮੇਟੀ ਖਾਂਹਣਾ ਕਰੂਗਾ ਲੋ ਜੀ ਫਿਲਹਾਲ ਜਿਹੜਾ ਕੰਮ ਚੱਲ ਰਿਹਾ ਕੰਮ ਬੰਦ ਕਰਤਾ ਮੈਂ ਕਿਉਂ ਬੰਦ ਕੀਤਾ ਵੀ ਕੰਮ ਡੀਸੀ ਸਾਹਿਬ ਦੇ ਹਦੇਸ਼ ਆਏ ਸੀ ਕਿ ਜਦ ਤੱਕ ਜੋਵਿੰਦਰ ਨਾਲ ਸਹਿਮਤ ਨਹੀਂ ਹੁੰਦੀਆਂ ਉਦ ਤੱਕ ਕੰਮ ਰੋਕ ਦੋ ਨਾ ਕੰਮ ਬੰਦ ਕਰਵਾਤਾ ਕਿੰਨੀ ਗ੍ਰਾਂਟ ਆ ਇਸਦੇ ਕਿੰਨੀ ਇਲਾਕਾ ਬੰਦ ਕਰਨਾ ਸੀ 10 ਲੱਖ ਰੁਪਏ ਗ੍ਰਾਂਟ ਆ ਜੀ ਅਸਟੀਮੇਟ ਪਾਸ ਹੋਇਆ ਵਾ 10 ਲੱਖ ਦਾ ਤੋਦੀ ਗ੍ਰਾਂਟ ਆ ਜੀ ਉਹ 10 ਲੱਖ ਹੀ ਬੰਦਨਾ